ਪਹਿਲਾਂ ਟੀਕੇ ਲਾਉਂਦਾ ਸੀਗਾ ਸੰਗਤ ਜੀ ਆਹ ਬੰਦਾ ਹੀ ਫੜ ਲਿਆ ਹੈਗਾ ਜਿਹੜੇ ਸਿੰਘ ਨੇ ਅਹ, ਜਿਹੜਾ ਬਦਮਾਸ਼ੀ ਕਰਦਾ ਹੈਗਾ ਆਹ ਮੁੰਡੇ ਦਾ ਸਿਰ ਪਾੜਿਆ ਆਹ ਦੇਖੋ ਬਦਮਾਸ਼ੀ ਨਹੀਂ ਹੋਰ ਕੀ ਆ
ਹਾਂਜੀ ਪਹਿਲਾਂ ਲਾਉਂਦਾ ਨਹੀਂ ਨਹੀਂ ਬਦਮਾਸ਼ੀ ਨਹੀਂ ਕਰਦਾ ਜੀ ਮੈਂ।
ਆ ਸਿਰ ਕਿੰਨੇ ਪਾੜਿਆ?
ਸਿਰ ਕਿਹਨੇ ਪਾੜਿਆ?
ਉਹ ਮੇਰੇ ਕੋਲ
ਸਿਰ ਕਿੰਨੇ ਪਾੜਿਆ?
ਕਿਹਨੇ ਮਾਰਿਆ?
ਮੇਰੇ
ਕਿਹਨੇ ਪਾੜਿਆ?
ਇਹ ਪੁੱਠੇ ਹੱਥ
ਕੋਈ ਵੱਜਿਆ ਜੀ।
ਹੁਣ ਬੋਲ ਹਜੇ ਕਾਕਾ ਸਿੱਧਾ ਨਹੀਂ ਮਾਰਿਆ ਮੈਂ।
ਤੇ ਤੇਰ ਫਿਰ
ਹਾਂ ਪੁੱਠਾ ਹੀ ਵੱਜਿਆ।
ਨਹੀਂ ਮਾਰਨਾ ਨਹੀਂਗਾ ਦੱਸੋ।
ਨਹੀਂ ਮਾਰਿਆ ਥੋੜਾ ਸਮਝਾ ਰਹੇ ਆ ਉਹਨੂੰ।
ਉਹ ਨਹੀਂ ਪਤਾ ਕੀ ਹੈ ਜੀ ਇਹ ਮੇਰੇ ਨਾਲ ਲੜਦੇ ਸੀ ਜੀ ਇਹ।
ਹੂੰ
ਅੱਛਾ ਆ ਫੜ ਕੇ ਬਣਾ ਵੀਡੀਓ
ਮੈਂ ਤਾਂ ਜੀ ਇਹਨਾਂ ਨੂੰ ਕਿਹਾ ਮੈਂ ਕਿਹਾ ਜੀ ਮੇਰੇ ਅੱਗੇ ਪਿੱਛੇ ਮਾਂ ਨਹੀਂ ਪਿਓ ਨਹੀਂ ਜੀ ਹੈਗਾ ਜੀ।
ਇਹਦੀ ਦਾਰੂ ਪੀਤੀ ਹੋਈ ਸੀ ਬਾਬਾ ਜੀ ਫੁੱਲ।
ਤੂੰ ਮੈਨੂੰ ਇਹ ਦੱਸ ਉਹਦੇ ਸਾਹਮਣੇ ਬੋਲ ਕੇ ਦੱਸ ਆ ਬੰਦਾ ਇਧਰ ਤੂੰ ਛੱਡ ਕੈਮਰਾ ਵੀਡੀਓ ਖਰਾਬ ਕਰੀ ਜਾਂਦਾ ਨਾ ਹੈਂ
ਹਾਂ ਹੈਲੋ ਕਿੱਧਰ ਕੀ ਲਓ
ਮੈਂ ਇੱਕ ਸੱਟਿਆ ਜਾਂ ਇੱਕ ਕਹਿੰਦੇ ਮੈਂ ਮਗਰ ਗਿਆ ਵੇਖਣ ਗਿਆ।
ਕੀ ਕਹਿੰਦਾ ਇਹ?
ਚੱਲ ਕਾਕਾ ਚੱਲ ਤੂੰ ਚੱਲ।
ਚੱਲ ਚੱਲ ਹੁਣ ਤੂੰ ਦੱਸ ਵੀ ਕੀ ਚਾਹਣਾ ਕੀ ਆ।
ਮੈਂ ਤਾਂ
ਚਲ ਆ ਜਾ ਆ ਜਾ
ਅੱਜ ਤੇਰਾ ਪਹਿਲਾਂ ਪਹਿਲਾਂ ਤਾਂ ਤੇਰਾ ਪੈਂਟ ਸ਼ਰਟ ਪਾ ਤੂੰ ਅੱਜ ਬਾਣਾ ਲਵਾ
ਸਾਹਿਬ ਜੀ ਨਹੀਂ।
ਆ ਬਾਣਾ ਲਾ ਬਾਣਾ ਵਧਾ ਮੇਰਾ ਭਰਾ
ਸ੍ਰੀ ਸਾਹਿਬ ਲਵਾ ਵਧਾਣ ਦਾ ਸੰਗਤ ਜੀ ਜਿਹੜਾ ਬੰਦਾ ਜਿਹੇ ਬੰਦਿਆਂ ਤੱਕ ਘੱਟੋ ਘੱਟ 6-7 ਜਿਹੇ ਬੰਦਿਆਂ ਦੇ ਵਿੱਚ ਇਹਦਾ ਉਹ ਗਿਆ ਹੋਇਆ ਆ ਤੇ ਅੱਜ ਅਸੀਂ ਫੜ ਲਿਆ ਇਹ ਸਾਰੀਆਂ ਜਥੇਬੰਦੀਆਂ ਇੱਥੇ ਪਰੇਸ਼ਾਨ ਹੋਈਆਂ ਪਈਆਂ ਨੇ ਬਹੁਤ।
T shirt double double ਪਾਈ ਟੀ-ਸ਼ਰਟ ਤੂੰ ਟੀ-ਸ਼ਰਟ ਡਬਲ ਆ ਤੇਰਾ ਇਹ ਸਿੰਗਲ ਆ ਸਿੰਗਲ ਆ
ਉੱਥੋਂ ਚੋਰੀ ਕਰਕੇ ਆਇਆ ਨਾ ਮੋਬਾਈਲ ਆਨੰਦਪੁਰ ਮੈਂ ਹੁਣ ਮੇਰੇ ਕੋਲ ਸਾਰਾ ਪ੍ਰੂਫ ਹੈ ਵੀਡੀਓ ਦੇ ਵਿੱਚ ਹੈ। ਆਨੰਦਪੁਰ ਸਾਹਿਬ ਤੋਂ ਕਿੰਨੇ ਮੋਬਾਈਲ ਚੋਰੀ ਕਰਕੇ ਲਿਆਇਆ ਹੈ ਸਾਲਿਆ ਫੇਰ ਸਹੀ ਸਹੀ ਦੱਸ ਕਿੰਨੇ ਲੈ ਕੇ ਆਇਆ?
ਕਿੰਨੇ ਲਿਆਇਆ ਕਿੰਨੇ
ਨਹੀਂ ਨਹੀਂ।
ਫਟਾਫਟ ਬੋਲ ਕਿੰਨੇ ਲੈ ਕੇ ਆਇਆ
ਨਹੀਂ ਸਾਹਿਬ ਜੀ ਮੈਂ ਏਦਾਂ ਦਾ ਮੈਂ ਪਹਿਲਾਂ ਕੰਮ ਕਰਦਾ ਸੀ ਜਦੋਂ ਮੈਂ
ਮੈਂ ਤੇਰੇ ਬਰਸਾ ਫੇਰੂ
ਕਰਦਾ ਸੀ ਨਾ ਚੱਲ ਚਿੱਟਾ ਲਾਉਂਦਾ ਸੀਗਾ ਆਨੰਦਪੁਰ ਸਾਹਿਬ ਤੋਂ ਮੋਬਾਈਲ ਘੱਟੋ ਘੱਟ 70 ਮੋਬਾਈਲ 30 35 ਮੋਬਾਈਲ ਲੈ ਕੇ ਆਇਆ
ਚਿੱਟਾ ਲਾਂਦਾ ਸੀ ਹੁਣ ਨਹੀਂ ਜੀ ਮੈਂ ਕਰਦਾ ਹੈਗਾ ਜੀ। ਪਹਿਲਾਂ ਹੁਣ ਤਾਂ ਮੈਂ ਦਵਾਈ ਖਾਨਾ ਜੀ ਸਿਵਲ ਦੀ। ਸਿਵਲ ਦੀ ਮੇਰੀ ਸਰਕਾਰੀ ਦਵਾਈ
ਇਹ
ਸਾਢੇ
ਚੱਲਦੀ
ਦੋ ਬੱਬੇ ਆ ਜੀ ਇਹਨਾਂ
ਨੌ
ਹੈ ਜੀ।
ਇੱਕ ਬੰਦਾ ਹੋਰ ਹੈਗਾ ਜੀ
ਇੱਕ ਬੰਦਾ ਹੋਰ ਹੈ ਇੱਕ ਫੜ ਲਿਆ ਸੀ ਸੰਗਤ
ਹਾਂਜੀ ਹਾਂਜੀ।
ਬਾਬਾ ਜੀ ਇਹਨਾਂ ਨੂੰ ਇੰਨਾ ਹੋਣਾ ਚਾਹੀਦਾ ਵੀ ਅੰਮ੍ਰਿਤਧਾਰੀ ਸਿੱਖ ਦਾ ਫੋਨ ਤਾਂ ਛੱਡਤਾ ਕਰਨ ਉਹ ਵੀ ਚੋਰੀ ਕਰ ਲਿਆ ਮੇਰਾ ਵੀ
ਜੀ ਹੋ ਗਏ ਤੂੰ ਬਾਣੀ ਬਦਨਾਮ ਕਰੀ ਜਾਂਦਾ
ਨਹੀਂ ਨਹੀਂ ਸਾਹਿਬ ਜੀ ਮੈਂ ਬਦਨਾਮ ਕੀ ਕਰਦਾ
ਫੋਨ ਚੋਰੀ ਕੀਤਾ
ਆ ਦੇਖ ਲਓ ਸਿੰਘ ਜੀ ਫੜ ਲਿਆ ਇਹਨੂੰ ਆਪਾਂ
ਜੀ ਸਗੋਂ ਮੈਂ ਤਾਂ ਤੁਹਾਡੇ ਨਾਲ ਆ ਜੀ ਸਗੋਂ।
ਹੋਰੇ ਕੀ ਹੈ ਸਾਲਿਆ ਹੈ ਹੋਰੇ ਕੀ ਹੈ
ਬਾਬਾ ਜੀ ਦੱਸ
ਮੈਂ ਤਾਂ ਤੁਹਾ-
ਤੈਨੂੰ ਪਤਾ ਆ ਇੱਕ ਮਿੰਟ ਬਾਬਾ ਜੀ
ਫਿਰ ਫਟਾਫਟ ਬੰਦਾ ਦੱਸ ਕਿੱਥੇ ਆ? ਆ ਦੇਖੋ ਸੰਗਤ ਜੀ ਫੜ ਲਿਆ ਹੈਗਾ ਸ਼ੇਰ ਇੱਕ ਇਹ
ਨਹੀਂ ਨਹੀਂ ਜੀ।
ਇਹਦੇ ਬਿਆਨ ਲਓ ਆ ਆ ਟੂਬ ਸੁੰਘਦੇ ਆ ਇਹ ਪੈਂਚਰ ਵਾਲੀ ਆਹ ਦੇਖੋ ਯਾਰ
ਫੜਾ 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 ਫੜਾ
ਆ
ਸੁੰਘਦਾ
ਆ ਸਿੰਘ ਜੀ ਆ ਫੜ ਲਈ ਇੱਕ।
ਆਹ ਦੇਖੋ ਜੀ ਇਹ ਸੁੰਘਦਾ ਟਾਟਾ ਕਰਕੇ ਇਹ ਕੱਪੜੇ ਤੇ ਪਾ ਕੇ ਸੁੰਘਦੇ ਆ ਕੱਪੜਾ ਵੀ
ਆ ਟੂਬ ਫੜ ਲਈ ਹੈਗੀ ਆ ਇਹ ਸੁੰਘਦਾ ਹੈਗਾ।
ਜੀ ਮੈਂ ਕਿਸੇ ਨੂੰ ਮੈਂ ਕਿਸੇ ਨੂੰ ਗਲਤ
ਹਾਂਜੀ
ਇਹ ਨਸ਼ੇ
ਇਹਨੂੰ ਗਲੀ ਚ ਲੈ ਕੇ
ਥੋੜ੍ਹਾ ਕਹਿੰਦਾ ਜੀ ਹਾਂਜੀ
ਆ ਸਾਡੀ ਸਿੱਖ ਸਿੱਧਾ ਰੱਖ
ਨਹੀਂ ਇਹ ਕਹਦੇ ਵਾਸਤੇ ਫਿਰ ਸਾ
ਬਾਬਾ ਜੀ
ਸਿੱਧਾ ਰੱਖ ਤੂੰ ਕੈਮਰਾ ਸਿੱਧਾ ਰੱਖ ਸਾਡੇ
ਕਰਦਾ ਜੀ ਮੈਂ ਤੁਹਾਨੂੰ ਇਹ ਥੋੜ੍ਹਾ ਕਹਿ ਰਿਹਾ ਜੀ ਮੈਂ ਤਾਂ ਗਲਤ
ਰਾਜੂ ਫੜੀ ਤੂੰ ਕੈਮਰਾ ਮੈਨੂੰ ਛੱਡ ਦੇ ਯਾਰ
ਸਾਡੇ ਪੰਜਾਬ ਦੇ ਵਿੱਚ ਸਾਡੇ ਨਿਹੰਗ ਸਿੰਘ ਬਦਨਾਮ ਆ ਮਸੰਦ ਲੋਕ ਡੁਪਲੀਕੇਟ ਨਿਹੰਗ ਫੜੇ ਹੋਏ ਆ ਜਿਹੜੇ ਡੁਪਲੀਕੇਟ ਹੁੰਦੇ ਆ।
ਕਾਫੀ ਦੀ ਗਾਪ ਦੀ
ਚਲੋ ਸਾਹਿਬ ਜੀ ਗਲਤੀ।
ਕਾਫੀ ਦਿਨ ਤੋਂ ਹੋਰ ਵੀ ਦਿਖਾ
ਲਾਇਸੈਂਸ ਦਿਖਾ
ਲਾਇਸੈਂਸ ਵੇਖੋ ਇਹਦਾ
ਲਾਇਸੈਂਸ ਦਿਖਾ ਕਿਹੜੇ ਸਿੰਘ ਦਾ ਲਾਇਸੈਂਸ ਦਿਖਾਇਆ ਜਾਵੇ ਕਿਹੜੇ ਸਿੰਘ ਦਾ
ਆ ਕੱਪੜਾ ਜਿਹੜਾ ਸੁੰਘਦੇ ਉਹ ਵੀ ਬਾਣੇ ਦਾ
ਬਾਬੇ ਥੋੜਾ ਸਾਈਡ ਤੇ।
ਕਿਹੜੇ ਸਿੰਘ ਦਾ? ਇਹ ਨਹੀਂ ਇਹਦੇ ਨਾਲ ਕੱਢਣੀ ਇਹਦਾ ਢੱਡ ਜਾਏਗਾ
ਬਾਬੇ ਥੋੜਾ
ਆ ਦੇਖੋ ਜਿਹੜਾ ਕੱਪੜਾ ਸੁੰਘਦਾ ਨਾ ਕੱਪੜਾ ਵੀ ਬਾਣੇ ਨਾਲ
ਆ ਸਿੰਘ ਫੜ ਲਿਆ ਆ ਕੱਪੜਾ ਨਾਲ।
ਐਦਾਂ ਦਾ ਲਸਣ ਦਿਖਾ ਸਾਨੂੰ ਐਦਾਂ ਦਾ ਲਸਣ
ਦਾ
ਆ ਲਸ ਕੱਪੜਾ ਤੇ ਆ ਨਾਲ ਆ ਜਿਹੜੀ
ਲਾਇਸੈਂਸ ਹੈਗਾ ਕੋਈ ਤੂੰ
ਨਹੀਂ ਜੀ।
ਟੂਬ ਸੁੰਘਦੇ ਹੁੰਦੇ ਆ
ਮੈਨੂੰ ਮੇਰੀ ਗੱਲ ਸੁਣ
ਇਹਦੇ ਨਾਲ ਦਾ ਲਸਣ ਦਿਖਾ ਸਾਨੂੰ
ਸਾਡੇ ਨਸ਼ਿਆਂ ਦੇ ਵਿੱਚ ਇੱਧਰ ਆ
ਬਾਬਾ ਜੀ ਇਹਨੂੰ ਇਹ ਪੁੱਛੋ ਵੀ ਆਪਣੀਆਂ ਪੰਜ ਬਾਣੀਆਂ ਕਿਹੜੀਆਂ ਪੰਜਾਂ ਬਾਣੀਆਂ ਦੇ ਨਾਂ ਦੱਸ ਤੂੰ ਮੈਨੂੰ।
ਆ
ਜਪਜੀ ਸਾਹਿਬ ਜਾਪ ਸਾਹਿਬ ਤ੍ਵੈ ਪ੍ਰਸਾਦ ਸਵਈਏ ਚੌਪਈ ਸਾਹਿਬ ਆਨੰਦ ਸਾਹਿਬ।
ਹਾਂਜੀ। ਕਿਹੜੇ ਕਿਹੜੇ ਗੁਰੂ ਸਾਹਿਬ ਨੇ ਲਿਖੀ ਇਹ ਵੀ ਦੱਸ ਦੇ ਫਿਰ ਨਹੀਂ ਨਹੀਂ ਸੁਣੋ ਕਿਹੜੇ ਕਿਹੜੇ ਗੁਰੂ ਸਾਹਿਬ ਦੀ ਲਿਖਤ ਹੈ ਇਹ?
ਛੱਡ ਤੂੰ ਉਹ ਨਸ਼ੇ ਤੇ ਛੱਡ ਯਾਰ
ਇਹ ਜੀ ਛੇ ਛੇ ਮਹਾਰਾਜ ਸਾਹਿਬ ਜੀ ਆਪਣੇ।
ਕਿਹੜੇ ਛੇ ਮਹਾਰਾਜ ਵੇ ਤੂੰ ਮਾਰੋ ਬਾਬਾ ਜੀ ਇਹ ਕਰਕੇ ਤਾਂ ਕੰਧ ਕਿਹੜੇ ਛੇ ਮਹਾਰਾਜ
ਕਿਹੜੇ ਕਿਹੜੇ ਛੇ ਮਾਰਾ ਹੀ ਹੋਇਆ ਹੈ
ਉਹ ਤੇ ਮਹਾਰਾਜ ਤਾਂ ਜੀ ਇੱਕੋ ਹੀ ਹੈ ਜੀ ਦਸਵੇਂ ਪਾ- ਅਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪਣੇ ਜੀ।
ਤੈਨੂੰ ਪਤਾ ਹੀ ਨਹੀਂ ਕੁਛ ਸਾਲਿਆ
ਪਤਾ ਕੁਝ ਹੈ ਨਹੀਂ ਆ ਬਾਣਾ ਪਾ ਕੇ
ਬਾਬਾ ਜੀ ਨੂੰ ਗਲੀ 'ਚ ਲੈ ਕੇ
ਗਲੀ 'ਚ ਲੈ ਕੇ
ਬਦ-
ਜਾਓ ਗਲੀ ਦਾ ਦੱਸਣਗੇ ਮਹੱਲੇ ਵਾਲੇ
ਚਲੋ ਅੱਬਾ ਨਿਕਾਲ ਇੱਕ ਮਿੰਟ ਬਾਬੇ ਰੋਕ ਦਈਏ
ਹਾਂਜੀ ਇਹ ਜੀ ਇਹ ਇੱਥੇ ਗੱਡੀ ਦੀਆਂ ਲਾਈਨਾਂ ਤੇ ਰਹਿੰਦੇ ਆ ਟਿਊਬਾਂ ਸੁੰਘਦੇ ਹੈਗੇ ਪੈਂਚਰ
ਜੀ ਦੱਸੋ ਜੀ ਏਦਾਂ ਨਹੀਂ ਨਹੀਂ ਮੇਰਾ ਮੇਰਾ
ਇੱਕ ਮਿੰਟ
ਵਾਲੀਆਂ
ਘਰ ਆ ਜੀ
ਚੁੱਪ।
ਪੈਂਚਰ ਵਾਲੀਆਂ ਟਿਊਬਾਂ ਸੁੰਘਦੇ ਆ ਪੈਂਚਰ ਵਾਲੀਆਂ ਟਿਊਬਾਂ ਤੋਂ ਬਾਅਦ ਜੇ ਇਹਨਾਂ ਨੂੰ ਕੋਈ ਨਾ ਮਿਲੇ ਇਹ ਪਿੱਛੇ ਲੁੱਟ ਖੋਹ ਕਰਦੇ ਆ ਕੱਲ ਵੀ ਕੁੜੀ ਦੀ ਲੁੱਟ ਖੋਹ ਹੋਈ ਆ ਉਹਦੇ ਬਲੇਡ ਵੱਜੇ ਆ ਮੂੰਹ ਤੇ ਇਹ ਸਾਰੇ ਗਲਤ ਕੰਮ ਕਰਦੇ ਆ ਗੱਡੀਆਂ ਤੋਂ ਫੋਨ ਫੋਨ ਲਾਉਂਦੇ ਆ ਇਹ
ਲਾਗੇ ਜੀ ਹਾਂਜੀ ਨਹੀਂ ਨਹੀਂ ਮੇਰਾ ਕੋਈ ਮੇਰਾ ਜੀ ਲਾਂਬਾ ਨਹੀਂ ਜੀ ਕੋਈ ਏਦਾਂ ਦਾ ਹੈਗਾ ਜੀ ਇਹ ਇਹ ਮੇਰੇ ਇਹ ਕਿਰਾਏ ਤੇ ਰਹਿੰਦੇ ਨੇ ਜੀ ਇਹ।
ਕਾਸ ਲਗਾਈ ਹੋਈ ਐਪਲੀਕੇਸ਼ਨ ਦਿੱਤੀ ਹੋਈ ਮੁੰਡੇ ਨੇ ਫੋਨ ਦੀ ਇਹਦੀ ਵੀ। ਸਾਰੇ ਕਹਿੰਦੇ ਕਹਿੰਦੇ ਅੰਮ੍ਰਿਤਧਾਰੀ ਬੰਦੇ ਸੇ ਚੋਰੀਆਂ ਕਰਦੇ ਯਾਰ।
ਨਹੀਂ ਨਹੀਂ ਜੀ
ਕਿੱਡੀ ਬੇਇੱਜ਼ਤੀ ਵਾਲੀ ਗੱਲ ਆ ਯਾਰ ਇਹ।
ਸੰਗਤ ਜੀ ਚੱਕ ਲਿਆ ਫਿਰ ਅੱਗ ਰੱਬ ਦਾ ਨਾਮ ਲੈ ਕੇ ਜਿਹੜਾ ਕਹਿੰਦਾ ਯਾਰ ਕ- ਜਿਹੜੇ ਸਿੰਘ ਡਰਦੇ ਸੀਗੇ ਜਿਹੜੇ ਬਦਮਾਸ਼ੀਆਂ ਕਰਦੇ ਸੀਗੇ।
25000 ਦਾ ਫੋਨ ਆ ਉਹਦਾ
ਨਹੀਂ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਜੀ ਮੈਂ ਤਾਂ ਦੇਖਿਆ ਹੀ ਪਹਿਲੀ ਵਾਰੀ ਹੈ ਜੀ ਇਹਨਾਂ ਨੂੰ
ਹੱਥ ਕਿਹਦੇ ਵੱਢਣੇ ਆ ਆਇਆ ਅੱਜ ਹੱਥ ਵੱਢ ਆਉਣੇ ਤੇਰੇ।
ਨਹੀਂ ਸਾਡੇ ਤੂੰ ਅਹ, ਸਾਡੇ ਬਾਣੇ ਤੋਂ ਬੇਇੱਜ਼ਤੀ ਕਰਾਉਣਾ ਤੂੰ ਹੈ।
ਮੈਂ ਤਾਂ ਨਹੀਂ ਨਹੀਂ ਜੀ ਮੇਰਾ ਕੋਈ ਲਾਂਬਾ ਨਹੀਂ ਜੀ
ਆ ਆ ਬਸੰਤ
100 ਨੰਬਰ
ਆਹ
ਆਊਗਾ ਜੀ ਹੁਣ ਜੋ
ਤੇ
ਦੇਖੋ ਜੀ ਆਹ ਇਧਰ ਲਾਇਸੈਂਸ ਮੇਰਾ
ਹੋ ਗਿਆ ਜੀ ਮੈਂ ਗਲਤੀ ਮੰਨਦਾ ਜੀ ਹਾਂਜੀ
ਅੰਦਰ ਦੋ ਸਿੰਘ ਹੋਰ ਐ ਸੀ ਦੇ ਨਾਲ ਦੇ ਘਰੇ ਕੋ ਧਮਕੀਆਂ ਦੇ ਕੇ ਗਏ ਨੇ
ਸੀਗਾ ਵਿੱਚ ਇਹ ਬਚ ਗਿਆ ਕਿੱਟ ਵੀ ਖੋਈ ਆ ਕਿੱਟ ਡਿੱਗ ਪਈ। ਆਹ ਦੇਖੋ ਜੀ। ਆਹ ਦਰਖਾਸਤ ਲਾਈ।
ਕਾਸ ਲਿਖੀ ਹੋਈ ਜੀ।
ਦਰਖਾਸਤ ਦਿੱਤੀ ਹੋਈ ਆ ਆ ਬੰਦਾ ਨੰਗ ਹੱਥੋਂ ਫੜ ਲਿਆ ਹੈਗਾ ਆ ਇੱਕ ਆ ਬੰਦਾ ਹੀ।
ਨਹੀਂ ਨਹੀਂ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਜੀ ਨਹੀਂ ਨਹੀਂ
ਉਹ ਕਹਿੰਦਾ ਮੇਰੇ ਕੋਲੇ ਕੁਛ ਨਹੀਂ।
ਹੁਣ ਤਾਂ ਕੁਛ ਨਹੀਂ ਹੈਗਾ ਜਿਹੜਾ ਵੱਟ ਕੱਟ ਖਾ ਲਿਆ ਤੁਸੀਂ ਉਹ ਕਿੱਥੇ ਗਿਆ?
ਕਿੱਥੇ ਵੇਚਿਆ ਕਿੱਥੇ ਕੁਝ ਕੀਤੀ ਗਲਤੀ ਏ ਤੂੰ ਸ਼- ਅੰਮ੍ਰਿਤਧਾਰੀ ਬਾਣਾ ਪਾ ਕੇ ਤੇ ਕੀ ਲਈ ਫਿਰਦਾ ਨਾਲ
ਨਹੀਂ ਨਹੀਂ ਜੀ ਹਾਂਜੀ
ਆ ਟੂਪਾਂ ਸੁੰਘਣ ਡਿਆ ਮਾਮਾ ਤੂੰ।
ਤੈਨੂੰ ਕੋਈ ਸ਼ਰਮ ਨਹੀਂ ਹੈਗੀ ਤੈਨੂੰ
ਚੋਰੀਆਂ ਕਰਦਾ ਬੰਦਾ ਫੜਿਆ ਗਿਆ ਬੰਦੇ ਦਾ ਸਿਰ ਪਾੜਿਆ ਬਦਮਾਸ਼ੀ ਕਰਦਾ ਕਹਿੰਦਾ ਜਿਹੜੇ ਮਰਜ਼ੀ ਨਿਹੰਗ ਸਿੰਘ ਫੌਜ।
ਨਹੀਂ ਮੈਂ ਤਾਂ ਮਾਫੀ ਮੰਗਦਾ ਨਹੀਂ ਨਹੀਂ ਜੀ ਏਦਾਂ ਨਹੀਂ ਮੈਂ ਕਿਹਾ
ਤੇ ਬਾਲ ਦੇ ਤੈਨੂੰ ਦੱਸ।
ਸਾਲਿਆ ਮਾਫੀ ਮਾਮਾ ਮਾਰ ਕੇ
ਨਹੀਂ ਕਿਹਾ ਜੀ ਏਦਾਂ।
ਅੱਗੇ ਚੱਲ ਅੱਗੇ ਮੋਬਾਈਲ ਉਹ ਅੱਗੇ ਕਰ ਮਾਫੀ ਮੰਗਦਾ ਸਾਲਾ ਇਹ ਆ ਫੜ ਲਿਆ ਜੀ
ਮਾਫੀ ਮੰਗੇਗਾ ਤੂੰ ਹੈ ਤੈਨੂੰ ਗੱਡੀ ਲਾ ਲਈਏ ਤੈਨੂੰ ਕੰਜਰ ਦਿਆ ਤੂੰ ਬੰਦੇ ਦੇ ਉੱਤੇ ਚੜਾ ਕੇ ਕਹੇਗਾ ਮਾਫੀ ਮੰਗਦਾ ਮੈਂ।
ਰਸੀ ਪਾ ਫਟਾਫਟ ਗੱਡੀ ਕਰ ਸਟਾਰਟ ਗੱਡੀ ਇਹਦੀ ਛੱਡ ਕੇ
ਬਿਠਾਓ ਬਾਬਾ ਜੀ ਗੱਡੀ 'ਚ ਬਿਠਾਓ ਬਾਬਾ ਪਿੱਛੇ ਵੇਖ ਕੇ।
ਆ ਰੋਕ ਲਾ ਉਹ ਲਾਲ ਬਟਨ ਤੇ ਰੋਕ ਲਿਓ ਲਾਲ ਬਟਨ ਤੋਂ ਰੋਕ ਅੰਦਰ ਵੜਦਿਆਂ ਦੀ ਦਾ ਅੰਦਰ ਲੈ।
ਚਲੋ ਬਾਬੇ ਚਲੋ ਬਾਬੇ।